ਆਈਆਂ ਮੰਜ਼ਿਲਾਂ ਵੀ ਨੇੜੇ ਤੇਰੇ ਕਰਕੇ, ਉਹ ਆਈਆਂ ਮੰਜ਼ਿਲਾਂ ਵੀ ਨੇੜੇ ਤੇਰੇ ਕਰਕੇ, ਉਹ ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਉਹ ਸਭ
ਲਾਲ ਕੀ, ਬੋਲੀਏ ਵਰਿੰਦਾਵਨ ਬਿਹਾਰੀ ਲਾਲ ਕੀ, ਬੋਲੀਏ ਜੁਗਲ ਜੋੜੀ ਸਰਕਾਰ ਕੀ।
ਗੁਰੂ ਪੂਰਨਿਮਾ ਦਾ ਤਿਉਹਾਰ ਪੂਰੇ ਭਾਰਤ ਵਰਸ਼ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਉਸੇ ਤਰ੍ਹਾਂ ਹੀ ਲਾਲ ਦੁਆਰਾ ludhiana ਦੇ ਵਿੱਚ ਵੀ ਇਹ ਗੁਰੂ ਪੂਰਨਿਮਾ ਦਾ ਤਿਉਹਾਰ ਪੂਰੀ ਰੌਣਕਾਂ ਦੇ ਨਾਲ, ਪੂਰੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ।
ਮਿਲੇ ਤੇਰੇ ਭਗਤਾਂ ਨੂੰ ਅੱਜ ਬਾਬਾ ਲਾਲ ਜੀ, ਮਿਲੇ ਤੇਰੇ ਭਗਤਾਂ ਨੂੰ ਅੱਜ ਬਾਬਾ ਲਾਲ ਜੀ, ਭਗਤਾਂ ਦੇ ਬੇੜੇ ਤੇਰੇ ਕਰਕੇ, ਮੱਖਣਾਂ ਦੇ ਬੇੜੇ ਤੇਰੇ ਕਰਕੇ, ਅੱਜ ਰੌਣਕਾਂ ਨੇ ਵੇੜੇ ਤੇਰੇ ਕਰਕੇ, ਸਭ ਖੁਸ਼ੀਆਂ ਦੇ ਖੇੜੇ ਤੇਰੇ ਕਰਕੇ।
ਸਵੇਰ ਤੋਂ ਹੀ ਇੱਥੇ ਲੰਗਰ ਭੰਡਾਰੇ ਲੱਗੇ ਹੋਏ ਨੇ, ਕੀਰਤਨ ਚੱਲ ਰਹੇ ਨੇ।
ਨਾਲ ਲਾਇਆ ਏ, ਉਹ ਰੁਕੀ ਹੋਈ ਗੱਡੀ ਸਾਡੀ ਫੇਰ ਚੱਲ ਪਈ ਏ, ਰੁਕੀ ਹੋਈ ਗੱਡੀ ਸਾਡੀ ਫੇਰ ਚੱਲ ਪਈ ਏ।
ਤੁਸੀਂ ਦੇਖ ਰਹੇ ਹੋ T V seven Punjab ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਕਤਿਆਲ। ਸਭ ਤੋਂ ਪਹਿਲੇ ਆਪ ਸਭ ਜੀ ਨੂੰ ਅੱਜ ਦੇ ਇਸ ਪਾਵਨ ਦਿਹਾੜੇ ਗੁਰੂ ਪੂਰਨਿਮਾ ਦੀ ਲੱਖ ਲੱਖ ਵਧਾਈਆਂ। ਔਰ ਇਸ ਦੇ ਨਾਲ ਜਿਸ ਤਰ੍ਹਾਂ ਕਿ ਸਿਆਣਿਆਂ ਦਾ ਕਿਹਾ ਹੋਇਆ ਕਿ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਸੋ ਅੱਜ ਦਾ ਜਿਹੜਾ ਦਿਹਾੜਾ ਅੱਜ ਪੂਰੇ ਦੇਸ਼ ਭਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਆਪਣੇ ਆਪਣੇ ਗੁਰੂ ਮਹਾਰਾਜ ਦੇ ਘਰਾਂ ਦੇ ਵਿੱਚ ਮਨਾਇਆ ਜਾ ਰਿਹਾ। ਸੋ ਅਸੀਂ ਅੱਜ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ludhiana ਦੇ ਨਿਊ ਸ਼ਿਵਾਜੀ ਨਗਰ ਦੇ ਵਿੱਚ ਸ਼੍ਰੀ ਸ਼੍ਰੀ ਇੱਕ ਹਜ਼ਾਰ ਅੱਠ ਯੋਗੀ ਰਾਜ ਬਾਬਾ ਲਾਲ ਦਿਆਲ ਜੀ ਦੇ ਮੰਦਿਰ ਦੇ ਵਿੱਚ ਮੌਜੂਦ ਆ ਤੇ ਉੱਥੇ ਤੁਹਾਨੂੰ ਬਾਬਾ ਲਾਲ ਜੀ ਦੇ ਦਰਸ਼ਨ ਵੀ ਕਰਵਾਵਾਂਗੇ ਤੇ ਇਸ ਦੇ ਨਾਲ ਨਾਲ ਜਿਹੜੇ ਮੰਦਿਰ ਦੇ ਮੈਂਬਰ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਜੈ ਸ਼੍ਰੀ ਬਾਬਾ ਲਾਲ ਜੀ ਤੇ ਅੱਜ ਦੇ ਇਸ ਪਾਵਨ ਦਿਹਾੜੇ ਤੁਹਾਨੂੰ ਲੱਖ ਲੱਖ ਵਧਾਈਆਂ ਜੀ।
ਸਾਰੀ ਸੰਗਤਾਂ ਨੂੰ ਗੁਰੂ ਪੂਰਨਿਮਾ ਦੀ ਬਹੁਤ ਬਹੁਤ ਮੁਬਾਰਕਾਂ ਜੀ। ਗੁਰੂ ਪੂਰਨਿਮਾ ਦਾ ਤਿਉਹਾਰ ਪੂਰੇ ਭਾਰਤ ਵਰਸ਼ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਉਸੇ ਤਰ੍ਹਾਂ ਹੀ ਲਾਲ ਦੁਆਰਾ ludhiana ਦੇ ਵਿੱਚ ਵੀ ਇਹ ਗੁਰੂ ਪੂਰਨਿਮਾ ਦਾ ਤਿਉਹਾਰ ਪੂਰੀ ਰੌਣਕਾਂ ਦੇ ਨਾਲ, ਪੂਰੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਮਹੰਤ ਸ਼੍ਰੀ ਰਾਮ ਸੁੰਦਰ ਦਾਸ ਜੀ ਦੇ ਆਸ਼ੀਰਵਾਦ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਰੀ ਸਾਡੀ ਸੇਵਕਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਉਹ ਸਵੇਰ ਤੋਂ ਹੀ ਇੱਥੇ ਲੰਗਰ ਭੰਡਾਰੇ ਲੱਗੇ ਹੋਏ ਨੇ, ਕੀਰਤਨ ਚੱਲ ਰਹੇ ਨੇ ਔਰ ਮਹਾਰਾਜ ਦਾ ਪੂਰਾ ਆਸ਼ੀਰਵਾਦ ਹੈ, ਮਹਾਰਾਜ ਦੀ ਪੂਰੀ ਕਿਰਪਾ ਹੈ ਜੀ। ਜੈਕਾਰਾ ਸਤਿਗੁਰੂ ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ।
ਇੱਕ ਛੋਟੀ ਜਿਹੀ ਜਾਣਕਾਰੀ ਜਿਸ ਤਰ੍ਹਾਂ ਕਿ ਸਾਡੇ ਦਰਸ਼ਕਾਂ ਨੇ ਦੱਸੋ ਕਿ ਜਿਸ ਤਰ੍ਹਾਂ ਕਿ ਵੈਸੇ ਤਾਂ ਹਰ ਗੁਰੂ ਘਰ ਦੇ ਵਿੱਚ ਕੋਈ ਆਪਣਾ ਸ਼ਰਧਾ ਦੇ ਨਾਲ ਨਤਮਸਤਕ ਹੁੰਦਾ ਦੀ ਹਰ ਮਨੋਕਾਮਨਾ ਪੂਰੀ ਹੁੰਦੀ, ਲੇਕਿਨ ਇਸ ਮੰਦਿਰ ਦੀ ਮਹਿਮਾ ਦੇ ਬਾਰੇ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਮੰਦਰ ਦੀ ਮਹਿਮਾ ਇਹ ਹੈ ਕਿ ਬਾਬਾ ਲਾਲ ਜੀ ਦੀ ਮਹਿਮਾ ਅਪਰੰਪਾਰ ਹੈ। ਧਿਆਨਪੁਰ ਧਾਮ ਦੇ ਵਿੱਚ ਚਾਨੇ ਸ਼ਨੀਵਾਰ ਉੱਥੇ ਜਿਹੜੀ ਔਰਤ ਇਸ਼ਨਾਨ ਕਰਦੀ ਹੈ, ਉਸ ਨੂੰ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ। ਇਸੀ ਕਾਰਨ ਉੱਥੇ ਸ ਬਾਬਾ ਲਾਲ ਜੀ ਦਾ ਨਾਮ ਮਨਾ ਬਾਬਾ ਲਾਲ ਜੀ ਦਾ ਨਾਮ ਲਾਲ ਲਾਲ ਨਾਮ ਦੇ ਮਸ਼ ਨਾਮ ਦੇ ਨਾਲ ਮਸ਼ਹੂਰ ਕੀਤਾ।
ਤੇ ਇੱਕ ਜਿਸ ਤਰ੍ਹਾਂ ਕਿ ਅ, ਕਹਿਣਾ ਕਿ ਸ਼ਰਧਾਲੂਆਂ ਦਾ ਕਹਿਣਾ ਕਿ ਜਿਹੜੇ ਇੱਥੇ ਆਉਂਦੇ ਨੇ ਕਿ ਇੱਥੇ ਬੋਲੀ ਤੇ ਇਸ਼ਨਾਨ ਕਰਨ ਦੇ ਨਾਲ ਵੀ ਅ, ਜਿਹੜੇ ਸਰੀਰ ਦੇ ਰੋਗ ਨੇ ਉਹ ਵੀ ਜਿਹੜੇ ਦੂਰ ਹੋ ਜਾਂਦੇ ਨੇ।
ਬਿਲਕੁਲ ਜੀ, ਜਿਹੜੇ ਕਿਸੇ ਪ੍ਰਕਾਰ ਦਾ ਕਿਸੇ ਪ੍ਰਕਾਰ ਦਾ ਕਿਸੇ ਨੂੰ ਰੋਗ ਹੈ, ਉਹ ਵੀ ਬੋਲੀ ਦੇ ਵਿੱਚ ਇਸ਼ਨਾਨ ਕਰਦਾ ਹੈ, ਉਸਦੇ ਰੋਗ ਸਭ ਦੂਰ ਹੁੰਦੇ ਨੇ। ਇੱਥੇ ਬਾਬਾ ਲਾਲ ਜੀ ਦੀ ਅਪਾਰ ਕਿਰਪਾ ਹੈ।
ਜੈਕਾਰਾ ਧਿਆਨਪੁਰ ਵਾਸੀ ਦਾ, ਬਹੁਤ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਜੈਕਾਰਾ ਸ਼੍ਰੀ ਰਾਮ ਸੁੰਦਰ ਜੀ ਮਹਾਰਾਜ ਦਾ, ਬਹੁਤ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼੍ਰੀ ਗੋਪਾਲ ਦਾਸ ਜੀ ਮਹਾਰਾਜ ਦਾ, ਬਹੁਤ ਸਾਚੇ ਦਰਬਾਰ ਕੀ ਜੈ। ਬਾਬਾ ਲਾਲ ਦਿਆਲ ਦੇ ਮੰਦਰ ਬਹੁਤ ਅੱਜ ਰੌਣਕ ਹੈ ਜੀ। ਬਹੁਤ ਸਭ ਸੰਗਤ ਨਿਹਾਲ ਹੋ ਕੇ ਜਾ ਰਹੀ ਹੈ, ਝੋਲੀਆਂ ਭਰ ਕੇ ਲੈ ਕੇ ਜਾ ਰਹੇ ਸਭ। ਜੋ ਵੀ ਦਰ ਤੇ ਆਂਦਾ, ਕੋਈ ਖਾਲੀ ਨਹੀਂ ਜਾਂਦਾ, ਸਭ ਝੋਲੀ ਭਰ ਕੇ ਲੈ ਕੇ ਜਾਂਦਾ। ਜੈਕਾਰਾ ਧਿਆਨਪੁਰ ਵਾਸੀ ਦਾ, ਬਹੁਤ ਸਤਿਗੁਰੂ ਬਾਬਾ ਲਾਲ ਦੇ ਕੀ ਜੈ।
ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ T V seven Punjab ਦੇ ਨਾਲ, ਕਿਉਂਕਿ ਇਹ ਤੁਹਾਡਾ ਆਪਣਾ, ਮੈਂ ਕਪਿਲ ਕਤਿਆਲ।